ਇਸ ਸਮੇਂ ਦੋ ਫੇਸ ਮੋਹਾਲੀ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਸਵੇਰੇ 5 ਵਜੇ ਦੇ ਟਾਈਮ ਦੇ ਵਿੱਚ ਜਿਮ ਤੋਂ ਬੰਦਾ ਬਾਹਰ ਨਿਕਲਦਾ ਹੈ ਤੇ ਉਹਨਾਂ ਤੇ ਤਾੜ-ਤਾੜ ਗੋਲੀਆਂ ਚੱਲਦੀਆਂ ਨੇ ਕੁਝ ਅਣਪਛਾਤੇ ਲੋਕਾਂ ਵੱਲੋਂ। ਮੈਂ ਯਾਨੀ ਕਹਾਂਗਾ ਗੁਰਪ੍ਰੀਤ ਨੂੰ ਕਿ ਉਹ ਤਸਵੀਰਾਂ ਵੀ ਦਿਖਾ ਦੇਣ ਜਿੱਥੇ ਗੱਡੀ ਦਾ ਯਾਨੀ ਸੀਸਾ ਟੁੱਟਿਆ ਹੋਇਆ ਹੈ। ਉਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਕਿ ਹੁਣ ਫੋਰੈਂਸਿਕ ਟੀਮਾਂ ਵੀ ਪਹੁੰਚ ਚੁੱਕੀਆਂ ਨੇ ਕਿ ਜਾਂਚ ਚੱਲ ਰਹੀ ਹੈ ਔਰ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਵੱਡੇ ਅਫਸਰ ਵੀ ਪਹੁੰਚ ਚੁੱਕੇ ਨੇ ਔਰ ਥੋੜੀ ਦੇਰ ਬਾਅਦ ਮੋਹਾਲੀ ਤੋਂ ਐਸਐਸਪੀ ਸਾਹਿਬ ਵੀ ਆ ਰਹੀ ਹੈ। ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਪੂਰੀ ਜਿਹੜੀ ਘਟਨਾ ਹੈ ਕਿਵੇਂ ਵਾਪਰੀ ਅਤੇ ਜਿਸ ਤਰੀਕੇ ਦੇ ਨਾਲ ਇੱਥੇ ਗੋਲੀਆਂ ਚੱਲੀਆਂ ਨੇ ਕਿ ਉਸ ਸ਼ਖਸ ਦੇ ਨਾਲ ਯਾਨੀ ਕਿੰਨੀ ਕੁ ਜਿਹੜੀ ਉਹਨਾਂ ਦੇ ਸੱਟਾਂ ਲੱਗੀਆਂ ਹੈ, ਹੁਣ ਬਚਾਅ ਹੈ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਤੋਂ ਇਹ ਖਬਰ ਆ ਰਹੀ ਹੈ ਕਿ ਉਹਨਾਂ ਦੀ ਲੱਤ ਤੇ ਗੋਲੀਆਂ ਲੱਗੀਆਂ ਨੇ ਔਰ ਹੁਣ ਇਸ ਸਮੇਂ ਉਹ ਹਸਪੀਟਲ ਦੇ ਵਿੱਚ ਨੇ ਔਰ ਬਚਾਅ ਹੋ ਗਿਆ। ਔਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਲਗਾਤਾਰ ਤਾੜ-ਤਾੜ ਪੰਜ ਗੋਲੀਆਂ ਚੱਲੀਆਂ ਨੇ ਔਰ ਅਸੀਂ ਮੌਕੇ ਤੇ ਹੀ ਮੋਹਾਲੀ ਦੋ ਫੇਜ਼ ਦੇ ਵਿੱਚ ਖੜੇ ਹੋਏ ਹਾਂ। ਤੁਹਾਨੂੰ ਦੱਸ ਦਈਏ ਕਿ ਪਿੱਛੇ ਆਫੀਸਰ ਵੀ ਆਪਣੇ ਖੜੇ ਹੋਏ ਨੇ ਔਰ ਥੋੜੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੇਖਿਆ ਜਾਏ ਕਿ ਆਪਣੇ ਐਸਐਸਪੀ ਸਾਹਿਬ ਵੀ ਪਹੁੰਚਣਗੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਔਰ ਫੋਰੈਂਸਿਕ ਟੀਮਾਂ ਵੀ ਪਹੁੰਚ ਚੁੱਕੀਆਂ ਔਰ ਮੌਕੇ ਤੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ ਕਿ ਜਿਹੜੀ ਜਾਂਚ ਚੱਲ ਰਹੀ ਹੈ ਫੋਰੈਂਸਿਕ ਟੀਮਾਂ ਵੱਲੋਂ ਕਿ ਜਿਹੜੇ ਵੀ ਸਬੂਤ ਨੇ ਉਹਨਾਂ ਨੂੰ ਇਕੱਠਾ ਕੀਤਾ ਜਾਵੇ ਔਰ ਜਿਸ ਤਰੀਕੇ ਨਾਲ ਮੋਨੀਟਰਿੰਗ ਕੀਤੀ ਜਾ ਰਹੀ ਹੈ ਕਿ ਕੋਈ ਹੋਰ ਨਾ ਜਾ ਸਕੇ, ਤਾਂ ਕਿ ਜਿਹੜੇ ਉਹਨਾਂ ਦੇ ਕੋਈ ਵੀ ਪ੍ਰੂਫ ਹੈ ਉਹ ਮਿਟ ਨਾ ਸਕੇ। ਸੋ ਕੋਸ਼ਿਸ਼ ਕਰਾਂਗੇ ਅਸੀਂ ਯਾਨੀ ਥੋੜੇ ਸਮੇਂ ਦੇ ਬਾਅਦ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਾਂਗੇ।
ਐਸਪੀ ਸਾਹਿਬ, ਅੱਜ ਸਵੇਰੇ ਜਿਹੜੀ ਵਾਰਦਾਤ ਹੋਈ ਹੈ, ਫਾਇਰਿੰਗ ਹੋਈ ਹੈ, ਇਸ ਪੂਰੇ ਮਾਮਲੇ 'ਚ ਹੁਣ ਤੱਕ ਦੀ ਇਨਵੈਸਟੀਗੇਸ਼ਨ?
ਜੀ, ਸਵੇਰੇ ਅੱਜ ਤੜਕੇ 5 ਵਜੇ ਦੇ ਕਰੀਬ ਇੱਕ ਲੜਕਾ ਹੈ ਵਿੱਕੀ ਨਾਮ ਦਾ, ਜਿਹੜਾ ਚੰਡੀਗੜ੍ਹ 49 ਸੈਕਟਰ ਦਾ ਰਹਿਣ ਵਾਲਾ ਜੀ, ਉਹ ਇੱਥੇ ਆਇਆ ਸੀਗਾ ਜਿਮ ਵਿੱਚ। ਉਹਦੇ ਤੇ ਜਿਹੜਾ ਹੈਗਾ ਦੋ ਅਣਪਛਾਤੇ ਵਿਅਕਤੀਆਂ ਨੇ ਫਾਇਰਿੰਗ ਕੀਤੀ ਹੈਗੀ, ਤਕਰੀਬਨ 5 ਤੋਂ 6 ਰਾਉਂਡ ਫਾਇਰ ਕੀਤੇ ਹੈਗੇ ਆ। ਹਲੇ ਤੱਕ ਜਿੰਨਾ ਕੁ ਮੈਡੀਕਲੀ ਪਤਾ ਲੱਗਿਆ ਸਾਨੂੰ ਹਸਪੀਟਲ ਤੋਂ, ਐਟਲੀਸਟ ਤਿੰਨ ਬੁਲੇਟਸ ਉਹਦੀਆਂ ਲੱਤਾਂ ਦੇ ਵਿੱਚ ਹਿੱਟ ਕੀਤੀ ਹੈਗੀਆਂ।
ਤੇ ਇਹਨਾਂ ਦਾ ਜਿਹੜਾ ਆਪਸ ਦੇ ਵਿੱਚ ਹੈਗਾ ਦੋ ਲੜਕੇ ਹੈਗੇ ਵਿਕਾਸ ਤੇ ਸੂਰਜ, ਉਹਨਾਂ ਦੇ ਨਾਲ ਇਹਨਾਂ ਦਾ ਕੋਈ ਡਿਸਪਿਊਟ ਚੱਲਦਾ ਸੀਗਾ। ਇੱਥੇ ਚੰਡੀਗੜ੍ਹ ਦੇ ਹੀ ਰਹਿਣ ਵਾਲੇ ਹੈਗੇ, ਉਹਨਾਂ ਤੇ ਵੀ FIR ਦਰਜ ਹੈਗੀ ਹੈ ਜੀ। ਜਿੰਨਾ ਸਾਨੂੰ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ, ਉਹ ਹਲੇ ਬੁੜੈਲ ਜੇਲ੍ਹ ਦੇ ਵਿੱਚ ਬੰਦ ਨੇ ਦੋਨੋਂ ਜਣੇ। ਤੇ ਜਿਹੜਾ ਇਹ ਫੈਮਿਲੀ ਹੈਗੀ ਹੈ, ਵਿਕਟਿਮ ਫੈਮਿਲੀ ਹੈ, ਸ਼ੱਕ ਕਰ ਰਹੇ ਵੀ ਉਹਨਾਂ ਨੇ ਫਾਇਰਿੰਗ ਕਰਵਾਈ ਹੈਗੀ ਹੈ ਤੇ ਉਹਦੇ ਤੇ ਅੱਗੇ ਜਿਹੜੀ ਹੈਗੀ ਇਨਵੈਸਟੀਗੇਸ਼ਨ ਹੁਣ ਜਾਰੀ ਹੈ ਜੀ ਸਾਡੀ ਪਲੀ।
ਸਰ, ਹੁਣ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਚੰਡੀਗੜ੍ਹ ਵੀ ਫਾਇਰਿੰਗ ਉਹਨਾਂ ਨੇ ਕੀਤੀ?
ਜੀ, ਚੰਡੀਗੜ੍ਹ ਇੱਕ ਸਵੇਰੇ ਹੋਟਲ ਦੇ ਉੱਪਰ ਫਾਇਰਿੰਗ ਹੋਈ ਹੈ। ਜਿਹੜਾ ਇਹਦੇ ਪਾਰਟਨਰ ਹੈਗਾ, ਜਿਹੜਾ ਵਿਕਟਿਮ ਹੈਗਾ ਆਪਣਾ ਵਿੱਕੀ, ਉਹਨਾਂ ਦਾ ਪਾਰਟਨਰ ਹੈਗਾ, ਉਹਦੇ ਹੋਟਲ ਤੇ ਫਾਇਰਿੰਗ ਕਰਕੇ ਆਏ ਆ। ਤਾਂ ਇਹ ਲੱਗ ਰਿਹਾ ਵੀ ਜਿਹੜੀ ਇਹਨਾਂ ਦੀ ਆਪਸ ਦੇ ਵਿੱਚ ਪਰਸਨਲ ਐਨੀਮੋਸਿਟੀ ਚੱਲ ਰਹੀ ਸੀਗੀ, ਆਪਸ ਦੇ ਵਿੱਚ ਜਿਹੜਾ ਇਹਨਾਂ ਦਾ ਇੱਕ ਤਰ੍ਹਾਂ ਦੀ ਦੁਸ਼ਮਣੀ ਚੱਲ ਰਹੀ ਸੀ, ਉਹਦੇ ਨੂੰ ਲੈ ਕੇ ਇਹ ਥ੍ਰੈਟ ਕਰਨ ਲਈ ਫਾਇਰਿੰਗ ਕੀਤੀ ਗਈ ਹੈ ਜੀ।
सर, रंजिश का कारण क्या है?
ਇਹਨਾਂ ਦਾ ਜੀ ਆਪਸ 'ਚ ਦੋਨੋਂ ਬਿਜ਼ਨਸ ਹੈਗੇ ਇਹਨਾਂ ਦੇ, ਤੇ ਇਹਨਾਂ ਨੂੰ ਉਹੀ ਉੱਥੋਂ ਹੀ ਇਹਨਾਂ ਦੀ ਬਿਜ਼ਨਸ ਰਾਈਵਲਰੀ ਜਿਹੜੀ ਸ਼ੁਰੂ ਹੋਈ ਸੀਗੀ, ਜਿਸ ਦੇ ਕਰਕੇ ਹੁਣ ਉਹ ਦੋ ਬੰਦੇ ਜੇਲ੍ਹ ਦੇ ਵਿੱਚ ਆ। ਉਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਨੇ ਸਾਨੂੰ ਅੰਦਰ ਕਰਵਾਇਆ ਕਿਸੇ ਝੂਠੇ ਮੁਕੱਦਮੇ ਦੇ ਵਿੱਚ ਪਵਾ ਕੇ। ਉਸ ਤੋਂ ਵਿੱਚ ਇਹ ਬਾਰ-ਬਾਰ ਇਹਨਾਂ ਦੀ ਜਿਹੜੀ ਫੈਮਿਲੀ ਇਸ ਮੁੰਡੇ ਨੂੰ ਥ੍ਰੈਟ ਕਰ ਰਹੀ ਸੀਗੀ ਤੇ ਉਸ ਦਾ ਹੀ ਨਤੀਜਾ ਹੈਗਾ ਜਿਹੜੀ ਅੱਜ ਉਹਦੇ ਫਾਇਰਿੰਗ ਕੀਤੀ ਗਈ ਹੈ।
ਸਰ, ਜਿਹੜੇ ਬਦਮਾਸ਼ ਹੈ ਉਹਨਾਂ ਦੀ ਕੋਈ ਪਹਿਚਾਨ ਹੋ ਪਾਈ ਹੈ? ਨੰਬਰ ਗੱਡੀ ਦਾ ਬਾਈਕ?
ਨਹੀਂ, ਹਲੇ ਜਿਹੜਾ ਹੈਗਾ ਅਸੀਂ ਬਾਈਕ ਦੇ ਸਾਡੇ ਕੋਲ ਕੈਮਰੇਜ਼ ਤੋਂ ਅਲੱਗ-ਅਲੱਗ ਕਲਿੱਪਸ ਆਈਆਂ, ਉਹਦੇ ਤੋਂ ਅੱਗੇ ਦੀ ਜਿਹੜਾ ਸਾਨੂੰ ਨੰਬਰ ਵਗੈਰਾ ਵੀ ਕਲੀਅਰ ਹੋ ਰਿਹਾ ਤੇ ਕਿੱਥੋਂ ਦੇ ਕੌਣ ਹੈਗੇ ਉਹ ਵੀ, ਤੋ will explain this later ਜਦੋਂ ਇੱਕ ਵਾਰੀ ਟਰੈਕ ਹੋ ਜਾਂਦੇ ਆ ਜੀ ਉਹ ਨਾ।
ਚੰਡੀਗੜ੍ਹ ਪੁਲਿਸ ਨਾਲ ਕੋਈ ਕੋਆਰਡੀਨੇਸ਼ਨ ਹੋ ਰਿਹਾ ਹੈ?
ਜੀ, ਚੰਡੀਗੜ੍ਹ ਪੁਲਿਸ ਨਾਲ ਕੋਆਰਡੀਨੇਟ ਕਰ ਰਹੇ ਹਾਂ ਜੀ, ਕਿਉਂਕਿ ਉਹਨਾਂ ਦੇ ਵੀ ਸਿਮਿਲਰ ਇਨਸੀਡੈਂਟ ਹੋ ਕੇ ਹਟਿਆ, ਤਾਂ ਦੋਨੋਂ ਜਿਹੜੀਆਂ ਹੈਗੇ ਅਸੀਂ ਜੁਆਇੰਟਲੀ ਇਹਨੂੰ ਆਪਰੇਟ ਕਰ ਰਹੇ ਹਾਂ, ਦੋ ਕੇ ਦੋਨੋਂ ਬੰਦੇ ਜਿਹੜੇ ਹੈਗੇ ਰਾਉਂਡ ਅਪ ਕੀਤੇ ਜਾ ਸਕਣ ਜੀ।
सर, कितने राउंड फायरिंग हुई?
5 ਤੋਂ 6 ਰਾਉਂਡ ਤਕਰੀਬਨ ਲੱਗ ਰਿਹਾ ਸਾਨੂੰ ਫਾਇਰ ਹੋਇਆ ਇੱਥੇ, ਤੇ ਤਿੰਨ ਪਰ ਉਹਨੂੰ ਹਿੱਟ ਕਰਿਆ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਜੀ।
सर, ये दोनों पैरों में उसके एक पर्टिकुलर एक पैर में?
नहीं, दोनों साइड राइट लेग है जो उसमें लगा है जी उसके फायर।
ਸਰ, ਸਟੇਬਲ ਹੈ?
नहीं, वैसे आउट ऑफ डेंजर है अभी तक, पीजीआई रेफर किया गया है उनको यहाँ से, but he is out of danger.
ਸੋ ਮੌਕੇ ਤੇ ਐਸਐਸਪੀ ਸਾਹਿਬ ਵੀ ਪਹੁੰਚੇ, ਸੋ ਗੱਲਬਾਤ ਕਰਾਈ ਅਸੀਂ ਐਸਐਸਪੀ ਸਾਹਿਬ ਦੇ ਨਾਲ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਇਸ ਘਟਨਾ ਦੀ ਔਰ ਜਿੱਥੇ ਉਹਨਾਂ ਦੇ ਗੋਲੀਆਂ ਲੱਗੀਆਂ, ਜਿਨ੍ਹਾਂ ਦੇ ਗੋਲੀਆਂ ਲੱਗੀਆਂ, ਉਹਨਾਂ ਦੇ ਬਾਰੇ ਵੀ ਜਿਸ ਤਰ੍ਹਾਂ ਦੱਸਿਆ ਕਿ ਹੁਣ ਉਹਨਾਂ ਨੂੰ ਯਾਨੀ ਪੀਜੀਆਈ ਦੇ ਵਿੱਚ ਰੈਫਰ ਕਰ ਦਿੱਤਾ। ਹੁਣ ਹਾਲਾਂਕਿ ਉਹਨਾਂ ਦੀ ਜਿਹੜੀ ਤਬੀਅਤ ਹੈ ਠੀਕ ਹੈ। ਤੁਹਾਨੂੰ ਦੱਸ ਦਈਏ ਕਿ ਜੀ ਪੂਰੀ ਜਾਣਕਾਰੀ ਦਿੱਤੀ ਔਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ। ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।